ਪਟਿਆਲਾ ਵਿਖੇ HR group ਨੇ ਇੱਕ ਨਵੀਂ ਸਕੀਮ ਦਾ ਉਦਘਾਟਨ ਕੀਤਾ ਅਤੇ ਜਿੱਥੇ ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਵਿਸ਼ੇਸ਼ ਤੌਰ ਤੇ ਪਹੁੰਚੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਵਿੱਚ ਵੱਖ-ਵੱਖ ਵਿਕਾਸ ਕਾਰਜ ਕੀਤੇ ਜਾ ਰਹੇ ਨੇ, ਉੱਥੇ ਹੀ HR group ਦੇ ਮਾਲਕ ਪ੍ਰਦੀਪ ਸ਼ਰਮਾ ਤੋਂ ਉਹਨਾਂ ਦੀ ਟੀਮ ਨੇ ਅਲਾਰਾ ਦਾ ਇੱਕ ਜੋ ਨਵੀਂ ਮਾਰਕੀਟ ਹੈ ਉਸ ਦਾ ਨੀਂਹ ਪੱਥਰ ਰੱਖਿਆ, ਜੋ ਕਿ ਸ਼ਲਾਘਾਯੋਗ ਕਦਮ ਹੈ, ਲੋਕਾਂ ਦੀ ਇਲਾਕੇ ਦੀ ਮੰਗ ਸੀ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਕਿ ਲੈਂਡ ਪੂਲਿੰਗ ਦੀ ਸਕੀਮ ਵਾਪਸ ਲਈ ਹੈ, ਕਿਉਂਕਿ ਕਿਸਾਨਾਂ ਨੇ ਇਸ ਦੇ ਉੱਤੇ ਇਤਰਾਜ਼ ਜਤਾਇਆ ਸੀ ਅਤੇ ਉਹਨਾਂ ਦੇ ਹਿੱਤ ਦੇ ਵਿੱਚ ਇਹ ਸਕੀਮ ਨੂੰ ਵਾਪਸ ਲਿਆ ਗਿਆ। ਸਰਕਾਰ ਹਮੇਸ਼ਾ ਲੋਕ ਹਿੱਤ ਕਾਰਜ ਕਰਦੀ ਆਈ ਹੈ, ਕਿਸਾਨਾਂ ਦੇ ਵੱਖ-ਵੱਖ ਹੱਕਾਂ ਦੀਆਂ ਸਕੀਮਾਂ ਸਰਕਾਰ ਲੈ ਕੇ ਆ ਰਹੀ ਹੈ। ਇਸ ਮੌਕੇ ਤੇ ਵਿਧਾਇਕ ਅਜੀਤਪਾਲ ਕੋਹਲੀ ਵੀ ਉਹਨਾਂ ਦੇ ਨਾਲ ਮੌਜੂਦ ਸਨ।
ਅੱਜ ਇੱਥੇ ਅਲਾਰਾ ਸਟਰੀਟ ਦਾ ਜਿਹੜਾ ਇਹਨਾਂ ਨੇ ਉਦਘਾਟਨ ਕੀਤਾ, ਬਹੁਤ ਮੈਂ ਵਧਾਈ ਦਿੰਦਾ ਪਟਿਆਲੇ ਦੇ ਲੋਕਾਂ ਨੂੰ ਔਰ ਖਾਸ ਕਰਕੇ ਸਾਡੇ ਐਮਐਲਏ ਸਾਹਿਬਾਨ ਨੂੰ, ਕਿਉਂਕਿ ਇਹ ਜਿਹੜੇ ਡਿਵੈਲਪਮੈਂਟ ਦੇ ਕੰਮ ਕਰਾ ਰਹੇ ਆ ਇਹ ਲਾਸਾਨੀ ਹੈ। ਬਹੁਤ ਵੱਡੇ ਵੱਡੇ ਕੰਮ ਪੰਜਾਬ ਦੇ ਵਿੱਚ ਪੰਜਾਬ ਸਰਕਾਰ, ਮਾਨ ਸਰਕਾਰ ਕਰਵਾ ਰਹੀ ਹੈ। ਸੋ ਇੱਕ ਬੜੀ ਲੋੜ ਸੀ ਇੱਥੇ ਇੱਕ ਕਮਰਸ਼ੀਅਲ ਕੰਪਲੈਕਸ ਦੀ। ਸੋ ਮੈਨੂੰ ਆਸ ਹੈ ਵੀ ਗੁਰੂ ਸਾਹਿਬ ਇਹਨਾਂ ਤੋਂ ਬਹੁਤ ਵਧੀਆ ਸੇਵਾ ਲੈਣਗੇ, ਇੱਕ ਲੋਕਾਂ ਦਾ ਫਾਇਦਾ ਹੋਏਗਾ ਇੱਥੇ। ਸੋ ਬਹੁਤ ਬਹੁਤ ਵਧਾਈ।
ਸੰਧਵਾਂ ਸਾਹਿਬ, ਲੈਂਡ ਪੂਲਿੰਗ ਨੂੰ ਲੈ ਕੇ ਜਿਸ ਤਰ੍ਹਾਂ ਕਿ ਵਾਪਸ ਲਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ ਉਸ ਉੱਪਰ?
ਦੇਖੋ, ਇਹ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ, ਲੋਕਤੰਤਰ ਦੀ ਤਾਕਤ ਹੈ। ਪੰਜਾਬ ਸਰਕਾਰ, ਮਾਨ ਸਰਕਾਰ ਹਮੇਸ਼ਾ ਲੋਕਾਂ ਦੀ ਭਾਵਨਾ ਨੂੰ ਨਾਲ ਲੈ ਕੇ ਚੱਲਦੀ ਹੈ। ਜਿੰਨੇ ਵੀ ਕੰਮ ਕੀਤੇ, 52,000 ਨੌਕਰੀਆਂ ਦਿੱਤੀਆਂ। ਲੋਕਾਂ ਦੀ ਮੰਗ ਸੀ ਬਿਨਾਂ ਸਿਫਾਰੇ ਬਿਨਾਂ ਪੈਸੇ ਤੋਂ ਹੋਣ, ਦਿੱਤੀਆਂ ਨਾ। ਪਾਣੀ ਪੰਜਾਬ ਦਾ ਹੋਰਾਂ ਸੂਬਿਆਂ ਨੂੰ ਤੁਰਿਆ ਜਾਂਦਾ ਸੀ, ਇੱਥੇ ਰੌਲਾ ਹੀ ਪਾਈ ਜਾਂਦੇ ਸੀ ਵੀ ਇੱਕ ਬੂੰਦ ਨਹੀਂ ਦੇਣੀ, ਕੁਰਬਾਨੀ ਦੇ ਦਿਆਂਗੇ, ਦੇਈ ਜਾਂਦੇ ਸਾਰਾ ਹੀ। ਉਹ ਸਾਰਾ ਪਾਣੀ ਹੁਣ ਟੇਲਾਂ ਤੇ ਪਹੁੰਚਾਇਆ। ਜਿੱਥੇ 20 20 25 25 ਸਾਲ ਕੱਸੀਆਂ ਬੰਦ ਪਈਆਂ ਸੀ, ਉਹ ਪਾਣੀ ਪਹੁੰਚਾਇਆ। ਨਿਰਵਿਘਨ ਬਿਜਲੀ ਦਿੱਤੀ, ਕਰਪਸ਼ਨ ਰਹਿਤ ਸਮਾਜ ਦੇਣ ਦੀ ਕੋਸ਼ਿਸ਼ ਹੋ ਰਹੀ ਹੈ। ਇੰਨੇ ਸੋਹਣੇ ਐਮਐਲਏ ਦਿੱਤੇ, ਇਹਦੇ ਵਧੀਆ ਕਾਬਲ ਹੈ ਜੀ। ਸੋ ਇਹ ਲੋਕਾਂ ਦੀ ਤਾਕਤ ਹੈ, ਲੋਕਾਂ ਦੀ ਇੱਛਾ ਅਨੁਸਾਰ ਕੰਮ ਹੁੰਦੇ ਆ।
ਵਿਰੋਧੀ ਕਿਉਂ ਇਸ ਦੇ ਉੱਪਰ ਸਿਆਸਤ ਕਰ ਰਹੇ ਨੇ ਫਿਰ?
ਤੇ ਫਿਰ ਵਿਰੋਧੀ ਕਿਹੜਾ ਹੋਇਆ ਜਿਹਨੇ ਸਿਆਸਤ ਨਾ ਕੀਤੀ?
ਸਰ, ਇੱਕ ਸਵਾਲ ਹੈ ਜੀ, ਆਰਟੀਆਈ ਐਕਟਿਵਿਸਟ ਮਾਣਿਕ ਗੋਇਲ ਨੇ, ਉਹਨਾਂ ਨੇ ਅੱਜ ਹੀ ਆਰਟੀਆਈ ਪਾ ਕੇ ਇੱਕ ਡਿਟੇਲ ਕਢਾ ਕੇ ਪੋਸਟ ਪਾਈ ਹੈ ਕਿ ਜਿਹੜੀ ਗਲਾਡਾ ਦੀ ਜ਼ਮੀਨ ਆ, ਉਹਦੇ ਤੇ ਆਮ ਆਦਮੀ ਪਾਰਟੀ 20,000 ਕਰੋੜ ਦਾ ਲੋਨ ਲੈ ਰਹੀ ਹੈ, ਵੀ ਉਹਦੇ 'ਚ ਸ਼ਗਨ ਸਕੀਮ ਵੰਡੀ ਜਾਊਗੀ ਜਾਂ ਇਦਾਂ ਦੇ ਇਲਜ਼ਾਮ ਲਾਏ ਗਏ ਨੇ ਉਹਨਾਂ ਵੱਲੋਂ ਜੀ, ਉਹਦੇ ਤੇ ਕੀ ਜਵਾਬ ਹੋਊਗਾ ਜੀ?
ਦੇਖੋ, ਇਹਦੇ ਬਾਰੇ ਜਾਂ ਤਾਂ ਸੰਬੰਧਿਤ ਮਹਿਕਮਾ ਕੋਈ ਜਵਾਬ ਦੇ ਸਕਦਾ ਜਾਂ ਸੰਬੰਧਿਤ ਮਿਨਿਸਟਰ ਜਵਾਬ ਦੇ ਸਕਦਾ।
ਮੇਰੇ ਕੋਲ ਤਾਂ ਮਹਿਕਮਾ ਨਹੀਂ ਹੈ।
ਸੰਧਵਾਂ ਸਾਹਿਬ, ਇਹ ਨਸ਼ਿਆਂ ਦੇ ਉੱਪਰ ਚਲਾਈ ਸੀ ਮੁਹਿੰਮ ਤੇ ਲੱਗ ਰਿਹਾ ਕਿ ਹੁਣ ਨੱਥ ਪੈ ਚੁੱਕੀ ਹੈ ਪੂਰਨ ਤਰ੍ਹਾਂ?
ਇਹ ਤੁਸੀਂ ਦੱਸੋ, ਪਈ ਹੈ ਨਾ?
ਸਾਡੇ ਵੱਲੋਂ ਤਾਂ ਓਕੇ।
ਓਕੇ ਹੈ ਨਾ? ਹਾਂ, ਸਭ ਤੋਂ ਵੱਡਾ ਜਿਹੜਾ ਇਹ ਨਾ ਪੰਜਾਬ ਦੇ ਮਾਵਾਂ ਨਾਲ, ਭੈਣਾਂ ਨਾਲ ਇਹ ਬਹੁਤ ਵੱਡਾ ਇੱਕ ਧੱਕਾ ਸੀ, ਜਿਹੜਾ ਨਸ਼ਾ ਇੱਥੇ ਸ਼ਰੇਆਮ ਵਿਕਾਉਂਦੀਆਂ ਸੀ ਪਹਿਲਾਂ ਸਰਕਾਰਾਂ। ਪੰਜਾਬ ਸਰਕਾਰ ਨੇ, ਮਾਨ ਸਰਕਾਰ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਖੌਫ ਤਾਂ ਪੈਦਾ ਕੀਤਾ ਨਸ਼ਾ ਵੇਚਣ ਵਾਲਿਆਂ ਦੇ ਮਨਾਂ ਦੇ ਵਿੱਚ, ਫੜ ਕੇ ਅੰਦਰ ਤਾਂ ਦਿੱਤੇ, ਥਾਪੀਆਂ ਮਾਰਦੇ ਫਿਰਦੇ ਸੀ। ਸੋ ਇਹਦੀ ਬਹੁਤ ਵੱਡੀ, ਜਿਵੇਂ ਤੁਸੀਂ ਦੱਸਿਆ।